ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਜਲੰਧਰ ਵਿੱਚ ਇੱਕ ਵਾਰ ਫਿਰ ਤੋਂ ਹੰਗਾਮਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਪੱਕਾ ਬਾਗ ਇਲਾਕੇ ਦੇ ਵਿੱਚ ਹੰਗਾਮਾ ਉਸ ਵੇਲੇ ਹੋਇਆ ਜਦੋਂ ਇਲਾਕੇ ਦੇ ਮੌਜੂਦਾ ਕਾਂਗਰਸੀ ਕੌਂਸਲਰ ਸ਼ੈਰੀ ਚੱਡਾ ਦੇ ਘਰ ਦੇ ਉੱਤੇ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਦੱਸ ਦਈਏ ਕਿ ਸ਼ੈਰੀ ਚੱਡਾ ਦੇ ਘਰ ਦੇ ਬਾਹਰ ਕੁਝ ਨੌਜਵਾਨ ਉਹਨਾਂ ਨੂੰ ਧਮਕੀਆਂ ਦੇ ਰਹੇ ਸਨ, ਜਿਸ ਤੋਂ ਬਾਅਦ ਸ਼ੈਰੀ ਚੱਡਾ ਉਹਨਾਂ ਨੌਜਵਾਨਾਂ ਨੂੰ ਸਮਝਾਉਣ ਦੇ ਲਈ ਘਰ ਤੋਂ ਬਾਹਰ ਨਿਕਲੇ, ਪਰ ਨੌਜਵਾਨਾਂ ਨੇ ਉਹਨਾਂ ਦੇ ਘਰ ਦੇ ਗੇਟ ਤੇ ਬੋਤਲਾਂ, ਇੱਟਾਂ ਅਤੇ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਹੁਣ ਇਹ ਵੀਡੀਓ ਵੀ ਸਾਹਮਣੇ ਆ ਗਈ ਹੈ, ਜਿਸ ਦੇ ਵਿੱਚ ਜੋ ਕੁਝ ਵੀ ਹੋਇਆ ਹੈ, ਉਹ ਸਪਸ਼ਟ ਤੌਰ ਤੇ ਦੇਖਿਆ ਜਾ ਸਕਦਾ ਹੈ। ਸ਼ੈਰੀ ਚੱਡਾ ਹੋਰਾਂ ਨੇ ਦੱਸਿਆ ਹੈ ਕਿ ਪੰਜ ਨੌਜਵਾਨਾਂ ਸਮੇਤ ਰਾਹੁਲ ਨਾਮ ਦਾ ਇੱਕ ਨੌਜਵਾਨ ਸੀ, ਜਿਸ ਤੇ ਪਹਿਲਾਂ ਹੀ ਨਸ਼ੇ ਦੇ ਕਈ ਪਰਚੇ ਦਰਜ ਨੇ। ਇਹਨਾਂ ਨੌਜਵਾਨਾਂ ਦੇ ਕੋਲ ਹਥਿਆਰ ਵੀ ਸਨ ਤੇ ਜਦੋਂ ਇੱਥੇ ਲੋਕ ਇਕੱਠੇ ਹੋ ਗਏ ਤਾਂ ਇਹ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ। ਗਲੀ ਦੇ ਬਾਹਰ ਖਿਲਰੇ ਹੋਏ ਇੱਟਾਂ, ਰੋੜੇ ਤੇ ਬੋਤਲਾਂ ਵੀ ਸਾਫ਼ ਤੌਰ ਤੇ ਦੇਖੀਆਂ ਜਾ ਸਕਦੀਆਂ ਨੇ। ਹੁਣ ਸ਼ੈਰੀ ਚੱਡਾ ਹੋਰਾਂ ਨੇ ਪੁਲਿਸ ਨੂੰ ਮਾਮਲਾ ਦਰਜ ਕਰਵਾ ਦਿੱਤਾ ਹੈ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਇਸ ਸੰਬੰਧ ਦੇ ਵਿੱਚ ਕਾਂਗਰਸੀ ਕੌਂਸਲਰ ਸ਼ੈਰੀ ਚੱਡਾ ਅਤੇ ਡਿਊਟੀ ਅਫਸਰ ਏਐਸਆਈ ਜੋਗਿੰਦਰ ਹੋਰਾਂ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਮੇਰਾ ਏਐਸਆਈ ਜੋਗਿੰਦਰਪਾਲ, ਮੈਂ ਡਿਊਟੀ ਅਫਸਰ ਹਾਂ, ਦੱਸੋ ਜੀ।
ਸਰ, ਕੀ ਮੈਟਰ ਕੀ ਹੈ ਸਾਰਾ?
ਮੈਟਰ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ, ਇਹਨਾਂ ਨੇ ਕਾਲ ਕੀਤੀ, ਅਸੀਂ ਮੌਕੇ ਤੇ ਪ੍ਰੈਜ਼ੈਂਟ ਆਏ, ਇਹਨਾਂ ਨੇ ਕੰਪਲੇਂਟ ਦਿੱਤੀ ਆ, ਸਵੇਰੇ ਜੋ ਕਾਰਵਾਈ ਬਣਦੀ ਹੈ ਕਰਦੇ।
ਕਿਸ ਚੀਜ਼ ਦੀ ਕੰਪਲੇਂਟ ਕੀਤੀ? ਸੂਚਨਾ ਕੀ ਮਿਲੀ ਤੁਹਾਨੂੰ?
ਲੜਾਈ ਝਗੜਾ ਕਹਿੰਦੇ ਹੋ ਰਿਹਾ ਜੀ ਇੱਥੇ।
ਕੁਝ ਉਹਨਾਂ ਨੇ ਦਿਖਾਇਆ, ਕੋਈ ਸੀਸੀਟੀਵੀ ਵਗੈਰਾ ਦਿਖਾਈ, ਕੋਈ ਆਇਆ? ਤੁਸੀਂ ਜਾਂਚ ਕੀਤੀ?
ਕਾਹਦੀ ਹੈ?
ਜਾਂਚ ਕੀਤੀ, ਕੀ ਹੋਇਆ, ਕਿੱਦਾਂ ਹੋਇਆ ਮੈਟਰ, ਜਾਂਚ ਕੀਤੀ ਤੁਸੀਂ?
ਉਹ ਕਹਿੰਦੇ ਸਾਡੇ ਕੋਲ ਸੀਸੀ ਕੈਮਰੇ ਦੀਆਂ ਫੋਟੋ ਆ ਗਈਆਂ ਕਿ ਸਵੇਰੇ ਲੈ ਆਏ।
ਕੀ ਗੱਲ ਕੀ ਹੋਈ, ਦੱਸੋ?
ਮਾਮਲਾ ਕੀ ਹੈ ਜੀ?
ਗੱਲ ਇਦਾਂ ਹੈ ਕਿ ਬੱਚੇ ਮੇਰੇ ਗਲੀ 'ਚ ਖੇਡਦੇ ਪਏ ਸੀਗੇ, ਤਾਂ ਅਸੀਂ ਘਰ ਦੇ ਅੰਦਰ ਐਂਟਰੀ ਕੀਤੀ, ਕੋਈ ਬੰਦਾ ਨਾ ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢਦੇ, ਮੈਂ ਗੋਲੀਆਂ ਮਾਰਨੀਆਂ ਸ਼ੈਰੀ ਨੂੰ ਜੀ। ਆਹ ਦੇਖੋ ਲਾਈਵ।
ਹੂੰ।
ਆਵਾਜ਼ ਸੁਣੋ, ਆਵਾਜ਼ ਸੁਣੋ, ਗੰਦੀਆਂ ਗਾਲਾਂ ਕੱਢਦਾ, ਕਹਿੰਦਾ ਗੋਲੀਆਂ ਮਾਰਨੀਆਂ, ਥੱਲੇ ਆ। ਆਹ ਦੇਖੋ।
ਕੌਣ ਸੀ ਬੰਦੇ ਜਿਹੜੇ ਆਏ ਸੀ?
ਇਹ ਇੱਕ ਮੁੰਡਾ, ਇਹਦੇ ਤੇ ਚਿੱਟੇ ਦੇ ਤਿੰਨ ਪਰਚੇ ਆ, ਰੱਤੇ ਮਹੱਲੇ ਰਹਿੰਦਾ ਵਾ, ਰਾਹੁਲ ਕੋਈ ਨਾਂ ਆ, ਦੱਸਦੇ ਪਏ ਸਾਰੇ ਜਾਣੇ। ਆਹ ਦੇਖੋ, ਕਹਿੰਦਾ ਗੋਲੀਆਂ ਮਾਰਨੀਆਂ ਸਿੱਧੇ, ਇਹਦੇ ਹੱਥ 'ਚ ਇੱਕ ਪਟਾਕਾ ਵੀ ਸੀਗਾ।
ਇਹ ਡਾਇਰੈਕਟ ਸਿੱਧਾ ਡਾਇਰੈਕਟ ਸਿੱਧਾ ਤੁਹਾਡੇ ਘਰ ਹਮਲਾ ਕਰਨ ਆਏ ਸੀ ਡਾਇਰੈਕਟ ਹੀ?
ਪਟਾਕਾ ਵੀ ਹੈਗਾ ਵਾ। ਇਹ ਮੈਨੂੰ ਨਹੀਂ ਪਤਾ ਜੀ, ਇਹਦਾ ਕੋਈ ਲੈਣ ਦੇਣ ਹੋਣਾ ਕਿਸੇ ਨਾਲ ਕੋਈ, ਰੱਬ ਜਾਣੇ, ਮੈਨੂੰ ਕੀ ਪਤਾ ਕੀ ਆ। ਮੈਂ ਇਹਨੂੰ ਸਮਝਾਉਣਾ, ਇਹ ਨਾਲ ਦੇ ਮੁੰਡੇ ਬੋਤਲਾਂ ਮਾਰਨ ਲੱਗ ਪਏ ਆ। ਮੇਰੇ ਘਰ ਵਰਕਰ ਸੀ ਮੁੰਡਾ ਛੋਟਾ, ਜਿੱਦਾਂ ਆਪਣਾ ਦੁਕਾਨ ਤੇ ਮੇਰੇ ਕੋਲ ਕੰਮ ਕਰਦਾ। ਉਹਦੇ ਥੋੜੀ ਅੱਗੇ ਆਪਾਂ ਦੌੜਿਆ, ਮੈਨੂੰ ਕਿਹਾ ਖੜ, ਗੱਲ ਸੁਣ, ਗੱਲ ਸੁਣ। ਤਾਂ ਭੈਣ ਜੀ ਇਹਦੇ ਹੱਥ 'ਚ ਸਮਾਨ ਸਮੂਨ ਸੀਗਾ, ਕੋਈ ਪਟਾਕਾ ਪਟੂਕਾ ਸੀਗਾ, ਪਿਸਤੌਲ।
ਸ਼ੈਰੀ, ਕਿੰਨੇ ਕੁ ਜਣੇ ਸੀਗੇ ਉਹ?
ਦੋ ਜਣੇ ਯਾਰ, ਇੱਕ ਜਣਾ ਇੱਧਰਲੇ ਪਾਸੇ ਖੜਾ ਸੀਗਾ, ਤਿੰਨ ਜਣੇ ਉੱਥੇ ਖੜੇ। ਦੋ ਤਿੰਨ ਜਣੇ ਉੱਧਰ ਸੀ, ਉੱਧਰ ਨੂੰ ਦੌੜ ਗਏ।
ਇੱਧਰ ਬਾਜ਼ਾਰਾਂ ਨੂੰ ਭੱਜੇ ਨਹੀਂ, ਇੱਧਰ ਦੇਖਿਆ ਇਹਨਾਂ ਨੇ ਕੈਮਰੇ।
ਚਾਰ ਪੰਜ ਬੰਦੇ ਸੀਗੇ।
ਆਹ ਗਲੀ ਵੱਲ ਦੌੜੇ ਆ।
ਤੇ ਹਥਿਆਰ ਵਗੈਰਾ ਹੋਰ ਵੀ ਸੀਗੇ ਉਹਨਾਂ ਕੋਲ?
ਦਾਤ ਫੜਿਆ। ਬੋਤਲਾਂ ਜਦੋਂ ਇਹਨਾਂ ਨੇ ਮਾਰੀ, ਇੱਕ ਇਹਨਾਂ ਕੋਲ, ਮੈਂ ਕਿਹਾ ਦੇਸੀ ਕੱਟਾ ਜਾਂ ਪਿਸਟਲ ਜਿਹੀ ਕੋਈ ਚੀਜ਼ ਸੀ, ਗਾਲਾਂ ਵੀ ਕੱਢਦਾ ਤੁਹਾਨੂੰ।
ਆਹ ਦੇਖੋ ਸਾਰੇ ਗੇਟ ਦੇ ਬਾਹਰ ਬੋਤਲਾਂ।
ਇਹ ਜਿਹੜੇ ਗੇਟ ਦੇ ਬਾਹਰ ਜਿਹੜੀਆਂ ਬੋਤਲਾਂ ਬੂਤਲਾਂ ਚਲਾ ਕੇ ਉਹਨਾਂ ਨੇ ਮਾਰੀਆਂ?
ਉਹਨਾਂ ਨੇ ਮਾਰੀਆਂ।
ਵੀਡੀਓ ਵੀ ਦਿਖਾਈ।